ਜੋ ਸਾਸ ਗਰਾਸ ਧਿਆਏ ਮੇਰਾ ਹਰ ਹਰ, ਸੋ ਗੁਰ ਸਿੱਖ ਗੁਰੂ ਮਨ ਭਾਵੈ। ਜਨ ਨਾਨਕ ਬੋਲੇ ਬ੍ਰਹਮ ਵਿਚਾਰ, ਜੋ ਸੁਣੇ ਕਮਾਵੈ ਸੋ ਉਤਰੈ ਪਾਰ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਸਾਧ ਸੰਗਤ ਜੀ, ਸਤਿਗੁਰਾਂ ਦੀ ਬਖਸ਼ਿਸ਼ ਦੁਹਰਾਓ, ਪਿਆਰ ਨਾਲ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੈ। ਜਦੋਂ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਹੁੰਦੀ ਹੈ, ਜਿਨ੍ਹਾਂ ਦੇ ਸਿਰ ਉੱਪਰ ਆਪਣਾ ਮਿਹਰਾਂ ਭਰਿਆ ਹੱਥ ਸਤਿਗੁਰੂ ਰੱਖਦੇ ਹਨ, ਉਹਨਾਂ ਦੇ ਸਾਰੇ ਹੀ ਦੁੱਖ ਦੂਰ ਹੋ ਜਾਂਦੇ ਨੇ। ਬਾਣੀ ਨੂੰ ਪੜ੍ਹ ਕੇ, ਬਾਣੀ ਨੂੰ ਸੁਣ ਕੇ, ਸਾਧੂ ਮਹਾਤਮਾ ਦੇ ਬਚਨ ਕਮਾ ਕੇ, ਜਿਸ ਨੂੰ ਬਖਸ਼ ਲਏ ਮੇਰੇ ਪਿਆਰੇ, ਸੋ ਜਸ ਤੇਰਾ ਗਾਵੈ। ਜਿਨ੍ਹਾਂ ਨੂੰ ਅਕਾਲ ਪੁਰਖ ਵਾਹਿਗੁਰੂ ਕਿਰਪਾ ਕਰਦੇ ਨੇ, ਬਖਸ਼ਿਸ਼ ਕਰਦੇ ਨੇ, ਉਹੀ ਉਸ ਦੇ ਜਸ ਨੂੰ ਗਾ ਸਕਦੇ ਹਨ। ਕਈ ਵਾਰੀ ਬੜੇ ਗੁਰਮੁਖ ਮਿਲਦੇ ਹਨ, ਬਹੁਤਿਆਂ ਦਾ ਇਹੋ ਹੀ ਵਿਚਾਰ ਹੁੰਦਾ ਜੀ, ਅਸੀਂ ਫਲਾਣੇ ਮਹਾਂਪੁਰਸ਼ਾਂ ਕੋਲੇ ਰਹਿ ਕੇ ਆਏ ਹੋਏ ਹਾਂ, ਅਸੀਂ ਫਲਾਣੇ ਮਹਾਂਪੁਰਸ਼ਾਂ ਦੀ ਸਤਸੰਗਤ ਕੀਤੀ ਹੈ, ਅਸੀਂ ਮਹਾਂਪੁਰਸ਼ਾਂ ਕੋਲੇ ਜਾਂਦੇ ਰਹੇ ਹਾਂ। ਬਹੁਤ ਥੋੜ੍ਹੇ ਹੁੰਦੇ ਹੈ ਜਿਹੜੇ ਮਹਾਂਪੁਰਸ਼ਾਂ ਕੋਲੇ ਰਹਿ ਕੇ ਸੇਵਾ ਕਮਾਉਂਦੇ ਆ, ਉਹਨਾਂ ਮਹਾਂਪੁਰਸ਼ਾਂ ਦੇ ਬਚਨਾਂ ਨੂੰ ਕਮਾਉਂਦੇ ਨੇ। ਕਈ ਹੁੰਦੇ ਐ ਉਹ ਮਹਾਂਪੁਰਸ਼ਾਂ ਦੇ ਕੋਲੇ ਰਹਿ ਕੇ ਵੀ ਖਾਲੀ ਹੋ ਰਹਿ ਜਾਂਦੇ ਆ। ਖੂਹ ਦੇ ਕੋਲੇ ਰਹਿ ਕੇ ਵੀ ਉਹਨਾਂ ਤੋਂ ਪਿਆਸ ਨਹੀਂ ਬੁਝਾਈ ਜਾਂਦੀ, ਉਹ ਖੂਹ ਦੇ ਕੋਲੇ ਵੀ ਰਹਿ ਕੇ ਪਿਆਸੇ ਹੀ ਮਰ ਜਾਂਦੇ।
ਚੋਲਾ ਪਾ ਲਿਆ, ਸਾਧੂ ਮਹਾਤਮਾ ਵਾਂਗੂ ਦਿਖਾਵਾ ਕਰ ਲਿਆ। ਨਹੀਂ ਨਹੀਂ, ਪਹਿਲਾਂ ਸਾਧੂ ਮਹਾਤਮਾ ਚੋਲੇ ਦੀ ਬਖਸ਼ਿਸ਼ ਕਰਦੇ ਹੁੰਦੇ ਸੀ, ਪਹਿਲਾਂ ਕੱਫਣੀਆਂ ਪਹਿਨਾਉਂਦੇ ਹੁੰਦੇ ਸੀ। ਜਿਸ ਤਰ੍ਹਾਂ ਸੰਤ ਅਤਰ ਸਿੰਘ ਜੀ ਰੇਰੂ ਸਾਹਿਬ ਵਾਲਿਆਂ ਨੇ ਧੰਨ ਬਾਬਾ ਈਸਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲਿਆਂ ਨੂੰ ਕੱਫਣੀ ਪਹਿਨਾਈ ਸੀ। ਪਹਿਲਾਂ ਸਾਧੂ ਕੱਫਣੀਆਂ ਦੀ ਬਖਸ਼ਿਸ਼ ਕਰਦੇ ਹੁੰਦੇ ਸੀ। ਹੁਣ ਤੇ ਬਹੁਤ ਘੱਟ ਸਾਧੂ ਹਨ। ਪਹਿਲੀ ਗੱਲ ਤੇ ਬਖਸ਼ਿਸ਼ ਕਰਵਾਉਣੀ ਬਹੁਤ ਔਖੀ ਹੈ, ਦੂਜੀ ਗੱਲ ਬਖਸ਼ਿਸ਼ ਨੂੰ ਸੰਭਾਲਣਾ ਬੜੀ ਔਖੀ ਗੱਲ। ਛੇਤੀ ਕਿਤੇ ਬਖਸ਼ਿਸ਼ ਨਹੀਂ ਹੁੰਦੀ, ਜੇ ਕਿਤੇ ਬਖਸ਼ਿਸ਼ ਹੋ ਜਾਵੇ ਫੇਰ ਉਹਨੂੰ ਸੰਭਾਲਣਾ ਬੜਾ ਔਖਾ। ਸੰਤ ਸੱਸਾ ਸਿਮਰਨ, ਸੰਤ ਕੀ ਆਖਦਾ ਹੈ ਸ਼ਬਦ? ਸੱਸਾ ਸਿਮਰਨ, ਉੱਤੇ ਟਿੱਪੀ ਲੱਗੀ ਹੈ ਜੋ ਨੰਨੇ ਦੀ ਆਵਾਜ਼ ਬੋਲਦੀ ਹੈ। ਨੰਨਾ ਨਿਮਰਤਾ, ਫਲਾਣੇ ਸੰਤਾਂ ਕੋਲੇ ਰਿਹਾ ਜੀ, ਨਿਮਰਤਾ ਕਿੰਨੀ ਹੈ ਤੇਰੇ ਵਿੱਚ? ਕੀ ਸਿੱਖਿਆ ਤੂੰ ਸਾਧੂਆਂ ਤੋਂ? ਕੀ ਸਿੱਖਿਆ ਤੈਨੇ? ਕੀ ਗੁਣਾਂ ਨੂੰ ਧਾਰਨ ਕੀਤਾ? ਕੱਖ ਵੀ ਨਹੀਂ, ਬੋਲੀ ਦੱਸ ਦਿੰਦੀ ਹੈ। ਸੱਸਾ ਸਿਮਰਨ, ਨੰਨਾ ਨਿਮਰਤਾ, ਤੱਤਾ ਤਿਆਗ। ਅੱਜ ਦੇ ਸਮੇਂ ਵਿੱਚ ਜੇ ਇਹ ਤਿੰਨ ਚੀਜ਼ਾਂ ਕਿਸੇ ਮਹਾਪੁਰਸ਼ ਕੋਲੇ ਹਨ, ਉਹ ਪੂਰਨ ਮਹਾਪੁਰਸ਼ ਹੈ। ਸਭ ਤੋਂ ਪਹਿਲਾਂ ਸਿਮਰਨ, ਕਿਉਂਕਿ ਸਿਮਰਨ ਤੋਂ ਬਿਨਾਂ ਧਰਮ ਨੂੰ ਕਮਾਇਆ ਨਹੀਂ ਜਾਂਦਾ। ਜਪ ਤਪ ਸੰਜਮ ਧਰਮ ਨਾ ਕਮਾਇਆ। ਜਪ ਦੇ ਨਾਲ, ਤਪ ਦੇ ਨਾਲ, ਸੰਜਮ ਦੇ ਨਾਲ ਧਰਮ ਨੂੰ ਕਮਾਇਆ ਨਹੀਂ ਜਾਂਦਾ। ਜਿਸ ਸਾਧੂ ਦੇ ਪੱਲੇ ਸਿਮਰਨ ਹੈ, ਨਿਮਰਤਾ ਹੈ, ਤਿਆਗ ਹੈ, ਉਹ ਹੈ ਪੂਰਨ ਬ੍ਰਹਮ ਗਿਆਨੀ। ਸੰਤ ਸਮੂਹ ਅਨੇਕ ਮਤੀ ਕੇ ਹਨ, ਠੀਕ ਹੈ, ਸਾਧੂ ਮਹਾਤਮਾ ਅਨੇਕਾਂ ਮਤਿਆਂ ਦੇ ਹਨ। ਜਿਵੇਂ ਬਾਬਾ ਬੀਰਮਦਾਸ ਜੀ ਮਹਾਰਾਜ ਬਦੋਸਤੀ ਵਾਲੇ ਬਹੁਤ ਗੁੱਸੇ ਵਾਲੇ ਸਾਧੂ ਸੀ, ਉਹਨਾਂ ਦਾ ਸੁਭਾਅ ਕਈ ਵਾਰੀ ਉਹ ਸੰਗਤ ਨੂੰ ਗੁੱਸੇ ਨਾਲ ਵੀ ਬੋਲ ਦਿੰਦੇ ਸੀ, ਪਰ ਉਹਨਾਂ ਦੇ ਗੁੱਸੇ ਵਿੱਚ ਵੀ ਰਾਜ ਸੀ। ਉਹ ਦੇਖਦੇ ਸੀ ਕਿ ਕਿਹੜਾ ਸਾਡੀ ਮਾਰ ਨੂੰ ਝੱਲ ਗਿਆ, ਜਿਹੜਾ ਸਾਧੂਆਂ ਦੀ ਮਾਰ ਨੂੰ ਝੱਲ ਗਿਆ, ਕਿਰਪਾ ਵੀ ਫਿਰ ਉਸੇ ਤੇ ਹੁੰਦੀ।
ਪਰ ਕਈ ਵਾਰੀ ਸਾਡੇ ਵਿੱਚ ਧਾਰਮਿਕ ਈਰਖਾ ਆ ਜਾਂਦੀ ਹੈ, ਜਿੱਥੇ ਦੁਨਿਆਵੀ ਈਰਖਾ ਹੈ। ਜਿਸ ਤਰ੍ਹਾਂ ਦੁਨਿਆਵੀ ਲੋਕਾਂ ਦੇ ਵਿੱਚ ਈਰਖਾ ਹੁੰਦੀ ਹੈ ਨਾ, ਫਲਾਣੇ ਨੇ ਟਰੈਕਟਰ ਕਿਉਂ ਲਿਆਂਦਾ, ਫਲਾਣੇ ਦੇ ਕੋਠੀ ਕਿਉਂ ਪੈ ਗਈ, ਸਾਡੇ ਨਹੀਂ। ਇਸੇ ਤਰ੍ਹਾਂ ਕਈ ਧਾਰਮਿਕ ਈਰਖਾ ਵੀ ਹਨ, ਕਈ ਬੰਦਿਆਂ ਵਿੱਚ ਧਾਰਮਿਕ ਈਰਖਾ ਵੀ ਹੁੰਦੀ। ਧਾਰਮਿਕ ਈਰਖਾ ਦੇ ਵਿੱਚ ਫਿਰ ਕੋਈ ਸੋਝੀ ਨਹੀਂ ਹੁੰਦੀ ਉਹਨਾਂ ਨੂੰ, ਜੋ ਮੂੰਹ ਦੇ ਵਿੱਚ ਆਇਆ ਬੋਲੀ ਜਾਣਾ। ਕਈ ਵਾਰੀ ਵਿੱਦਿਆ ਦਾ ਹੰਕਾਰ ਵੀ ਮੈਨੂੰ ਪਤਾ, ਤੈਨੂੰ ਤਾਂ ਪਤਾ ਹੀ ਕੁਛ ਨਹੀਂ, ਵਿੱਦਿਆ ਦਾ ਵੀ ਹੰਕਾਰ ਹੋ ਜਾਂਦਾ। ਸਭ ਤੋਂ ਪਹਿਲਾਂ ਗੁਰਮੁਖੋ ਨਿਮਰਤਾ ਹੈ। ਬਾਬਾ ਆਨੰਦ ਸਿੰਘ ਮਹਾਰਾਜ ਨਾਨਕਸਰ ਵਾਲੇ ਆਖਦੇ ਹੁੰਦੇ ਸੀ, ਨਿਮਰਤਾ ਗੁਰਸਿੱਖ ਦਾ ਗਹਿਣਾ ਹੈ, ਪਰ ਨਿਮਰਤਾ ਕਿਸੇ ਵਿੱਚ ਨਹੀਂ। ਜੋ ਸਾਸ ਗਰਾਸ ਧਿਆਏ ਮੇਰਾ ਹਰ ਹਰ, ਸੋ ਗੁਰਮੁਖ ਗੁਰੂ ਮਨ ਭਾਵੈ। ਜਿਹੜਾ ਗੁਰੂ ਦਾ ਸਿੱਖ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਆਪਣੇ ਹਰ ਸਾਹ ਨਾਲ ਲੈਂਦਾ ਹੈ, ਆਪਣੇ ਸਾਹ ਨਾਲ ਜਪਦਾ ਹੈ, ਸੋ ਗੁਰਸਿੱਖ ਗੁਰੂ ਮਨ ਭਾਵੈ, ਉਹੀ ਅਕਾਲ ਪੁਰਖ ਵਾਹਿਗੁਰੂ ਦੇ ਮਨ ਨੂੰ ਭਾਉਂਦਾ ਹੈ। ਫੇਰ ਹੀ ਕਿਰਪਾ ਹੁੰਦੀ ਹੈ। ਸਾਡਾ ਮਨ ਜਦੋਂ ਇਕਾਗਰ ਹੋ ਗਿਆ, ਸਾਡਾ ਮਨ ਤਾਂ ਵਸ ਵਿੱਚ ਨਹੀਂ। ਫਲਾਣੇ ਸਾਧੂਆਂ ਦੀ ਸੰਗਤ ਕਰੀ ਹੈ ਜੀ, ਉਹਨਾਂ ਮਹਾਂਪੁਰਸ਼ਾਂ ਕੋਲੇ ਜਾਂਦੇ ਰਹੇ ਹਾਂ, ਰਹੇ ਆਂਗੇ ਮਹਾਂਪੁਰਸ਼ਾਂ ਕੋਲੇ, ਪਰ ਮਨ ਇਕਾਗਰ ਕਦੋਂ ਹੋਊਗਾ? ਮਨ ਤਾਂ ਹੁਣ ਵੀ ਵਸ ਵਿੱਚ ਨਹੀਂ। ਮਨ ਵਸ ਆਵੈ ਨਾਨਕਾ ਜੇ ਪੂਰਨ ਕਿਰਪਾ ਹੋਈ। ਮਨ ਵਸ ਆਊ ਫੇਰ ਜੇ ਪੂਰੇ ਗੁਰੂ ਦੀ ਕਿਰਪਾ ਹੋਵੇ। ਮਨ ਵਸ ਆਵੈ ਨਾਨਕਾ ਜੇ ਪੂਰਨ ਕਿਰਪਾ ਹੋਏ। ਸਭ ਤੋਂ ਪਹਿਲਾਂ ਕਿਰਪਾ ਕਰਵਾਉਣੀ ਬਹੁਤ ਔਖੀ ਹੈ, ਜੇ ਬਖਸ਼ਿਸ਼ ਹੋ ਜਾਵੇ ਫਿਰ ਉਹਨੂੰ ਸੰਭਾਲਣਾ ਬਹੁਤ ਹੀ ਔਖਾ ਹੈ। ਧੰਨ ਬਾਬਾ ਜਵਾਲਾ ਸਿੰਘ ਜੀ ਮਹਾਰਾਜ ਹਰਖੋਵਾਲ ਵਾਲੇ, ਉਹਨਾਂ ਮਹਾਂਪੁਰਸ਼ਾਂ ਨੂੰ ਸੰਗਤਾਂ ਨੇ ਪੁੱਛਣਾ, ਬਾਬਾ ਜੀ ਆਉਣ ਵਾਲਾ ਸਮਾਂ ਕਿਹੋ ਜਿਹਾ ਆਵੇਗਾ? ਤਾਂ ਮਹਾਂਪੁਰਸ਼ਾਂ ਨੇ ਕਹਿਣਾ, ਭਾਈ ਆਉਣ ਵਾਲੇ ਸਮੇਂ ਦੇ ਵਿੱਚ, ਇਹ ਬਾਬਾ ਜਵਾਲਾ ਸਿੰਘ ਜੀ ਮਹਾਰਾਜ ਹਰਖੋਵਾਲ ਵਾਲਿਆਂ ਦੇ ਬਚਨ ਹਨ। ਬਾਬਾ ਜੀ ਨੇ ਆਖਣਾ, ਕਹਿੰਦੇ ਭਾਈ ਆਉਣ ਵਾਲੇ ਸਮੇਂ ਦੇ ਵਿੱਚ ਗਾਵਾਂ ਦੀ ਕੋਈ ਕਦਰ ਨਹੀਂ ਰਹੂਗੀ, ਉਹ ਸਮਾਂ ਅੱਜ ਚੱਲ ਰਿਹਾ, ਗਾਵਾਂ ਬਿਸ਼ਟਾ ਖਾਇਆ ਕਰਨਗੀਆਂ।
ਲੜਕੀਆਂ ਵਰ ਆਪ ਮੰਗਿਆ ਕਰਨਗੀਆਂ ਕਿ ਸਾਡੀ ਫਲਾਣੀ ਜਗ੍ਹਾ ਤੇ ਸ਼ਾਦੀ ਕਰ ਦੇ। ਫੇਰ ਲੋਕ ਸਾਧੂ ਮਹਾਤਮਾ ਦਾ ਮਜ਼ਾਕ ਉਡਾਇਆ ਕਰਨਗੇ। ਔਰਤਾਂ ਆਪਣੀ ਪੱਤ ਖੋ ਬੈਠਣਗੀਆਂ। ਜਿਨ੍ਹਾਂ ਨੂੰ ਤੁਸੀਂ ਸਾਧੂ ਮੰਨਦੇ ਹੋ, ਬਹੁਤੇ ਸਾਧੂ ਉਹਨਾਂ ਜਨਾਨੀਆਂ ਦੀ ਤਲਾਸ਼ ਵਿੱਚ ਹੋਣ। ਇਹ ਬਚਨ, ਇਹ ਆਉਣ ਵਾਲੇ ਸਮੇਂ ਦੀਆਂ ਭਵਿੱਖਬਾਣੀਆਂ ਕਿਹਨਾਂ ਨੇ ਕਰੀਆਂ ਹੋਈਆਂ ਨੇ? ਪੂਰਨ ਮਹਾਂਪੁਰਸ਼ਾਂ ਨੇ, ਬਾਬਾ ਜਵਾਲਾ ਸਿੰਘ ਜੀ ਮਹਾਰਾਜ ਹਰਖੋਵਾਲ ਵਾਲੇ। ਜੋ ਸਾਸ ਗਰਾਸ ਧਿਆਏ ਮੇਰਾ ਹਰ ਹਰ, ਜਿਹੜੇ ਵਾਹਿਗੁਰੂ ਦਾ ਨਾਮ ਹਰ ਸਾਹ ਨਾਲ ਜਪਦੇ ਹਨ, ਉਹੀ ਉਸ ਅਕਾਲ ਪੁਰਖ ਵਾਹਿਗੁਰੂ ਦੇ ਮਨ ਨੂੰ ਭਾਉਂਦੇ ਹਨ। ਜਨ ਨਾਨਕ ਬੋਲੇ ਬ੍ਰਹਮ ਵਿਚਾਰ, ਸੋ ਜਨ ਨਾਨਕ ਬੋਲੇ ਬ੍ਰਹਮ ਵਿਚਾਰ, ਜੋ ਸੁਣੇ ਕਮਾਵੈ ਸੋ ਉਤਰੈ ਪਾਰ। ਜਿਹੜੇ ਹਰੀ ਪਰਮੇਸ਼ਰ ਵਾਹਿਗੁਰੂ ਦਾ ਨਾਮ, ਉਸ ਦੀ ਕਥਾ ਸੁਣਦੇ ਹਨ ਔਰ ਗੁਰਬਾਣੀ ਦੇ ਸ਼ਬਦਾਂ ਨੂੰ ਕਮਾਉਂਦੇ ਹਨ, ਆਪਣੀ ਜ਼ਿੰਦਗੀ ਵਿੱਚ ਲਾਗੂ ਕਰਦੇ ਹਨ, ਉਹੀ ਇਸ ਸੰਸਾਰ ਸਮੁੰਦਰ ਤੋਂ ਪਾਰ ਉਤਰਦੇ ਹਨ। ਸੋ ਅਕਾਲ ਪੁਰਖ ਵਾਹਿਗੁਰੂ ਕਿਰਪਾ ਕਰਨ, ਸਾਧੂ ਮਹਾਤਮਾ ਦੀ ਸੰਗਤ ਕਰੀਏ। ਜੇ ਕੋ ਬਚਨ ਕਮਾਵੈ ਸੰਤਨ ਕਾ, ਸਭ ਤੋਂ ਪਹਿਲੀ ਗੱਲ, ਜਾ ਕੇ ਸਾਧੂ ਮਹਾਤਮਾ ਦੀ ਸੰਗਤ ਨਾ ਕਰੋ। ਜੇ ਕਰੋ ਤਾਂ ਪੱਕਾ ਦ੍ਰਿੜ ਇਰਾਦਾ ਬਣਾ ਕੇ ਕਰੋ, ਸਤ ਵਚਨ ਦੇ ਅਧਿਕਾਰੀ ਹੋ ਕੇ, ਸਤ ਵਚਨ ਸਾਧੂ ਉਪਦੇਸ਼। ਸੋ ਅਕਾਲ ਪੁਰਖ ਵਾਹਿਗੁਰੂ ਕਿਰਪਾ ਕਰਨ। ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ। ਸਾਧੂ ਮਹਾਤਮਾ ਦੀ ਸੰਗਤ ਕਰੀਏ, ਜੇ ਕੋ ਬਚਨ ਕਮਾਵੈ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਉਹ ਗੁਰੂ ਤੋਂ ਕਿਰਪਾ ਕਰਵਾ ਕੇ ਬੰਦੇ ਨੂੰ ਤਾਰ ਦਿੰਦੇ ਨੇ। ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ, ਸਤਿਗੁਰੂ ਔਰ ਸਤਿਗੁਰੂ ਦੀ ਸੰਗਤ ਬਖਸ਼ਣਹਾਰ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।